ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਹੈਗੀ ਹੈ ਜੀ, ਆਪਾਂ ਕੰਬਲ ਦੇ ਉੱਤੇ ਨਾ ਗਲਾਫ ਨੂੰ ਕਿਵੇਂ ਫਿੱਟ ਕਰਾਂਗੇ ਬਹੁਤ ਹੀ ਵਧੀਆ ਤਰੀਕੇ ਨਾਲ। ਦੇਖੋ ਜੀ, ਨਹੀਂ ਜੀ ਆਪਾਂ ਕੰਬਲ ਦੇ ਉੱਪਰ ਗਲਾਫ ਚੜਾਉਂਦੇ ਤਾਂ ਜਲਦੀ ਆਪਾਂ ਨੂੰ ਇਹ ਕਲੀਨ ਕਰਨਾ ਪੈਂਦਾ ਆ, ਤੇ ਇਸ ਕਰਕੇ ਕੰਬਲ ਹੁੰਦੇ ਨੇ ਮੋਟੇ, ਤੇ ਇਹਨਾਂ ਨੂੰ ਕੰਬਲਾਂ ਨੂੰ ਕਲੀਨ ਕਰਨ ਤੋਂ ਪਹਿਲਾਂ ਇਹਦੇ ਉੱਤੇ ਆਪਾਂ ਗਲਾਫ ਨੂੰ ਕਵਰ ਕਰਾਂਗੇ ਬਹੁਤ ਹੀ ਵਧੀਆ ਤਰੀਕੇ ਨਾਲ। ਨਹੀਂ ਤਾਂ ਜੇ ਆਪਾਂ ਕੰਬਲ ਦੇ ਉੱਪਰ ਨਾ ਗਲਾਫ ਨੂੰ ਫਿੱਟ ਕਰਦੇ ਆ ਤਾਂ ਉਹ ਕਈ ਵਾਰੀ ਨਹੀਂ ਸੈੱਟ ਬਹਿੰਦਾ ਹੈਗਾ, ਤੇ ਉਹਨੂੰ ਫਿੱਟ ਕਰਨ ਦਾ ਤੇ ਸੈੱਟ ਕਰਨ ਦਾ ਤਰੀਕਾ ਇੱਕੋ ਹੀ ਆ, ਬਹੁਤ ਹੀ ਵਧੀਆ। ਵੀਡੀਓ ਨੂੰ ਬਿਲਕੁਲ ਵੀ ਤੁਸੀਂ ਸਕਿੱਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਤੇ ਆਪਾਂ ਵੀਡੀਓ ਕਰਦੇ ਹਾਂ ਜੀ ਸਟਾਰਟ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਦੇਖੋ ਜੀ, ਇਹ ਹੈਗਾ ਗਲਾਫ ਤੇ ਆਪਣਾ ਇਹ ਹੈਗਾ ਕੰਬਲ। ਤੇ ਪਹਿਲਾਂ ਆਪਾਂ ਕੰਬਲ ਨੂੰ ਪਹਿਲਾਂ ਆਪਾਂ ਬੈੱਡ ਦੇ ਉੱਤੇ ਨਾ ਕੰਬਲ ਨੂੰ ਚੰਗੀ ਤਰ੍ਹਾਂ ਨਾਲ ਖਿਲਾਰ ਕੇ ਵਿਛਾ ਲਾਂਗੇ, ਤੇ ਫਿਰ ਇਹਨੂੰ ਆਪਾਂ ਗਲਾਫ ਨੂੰ ਪੁੱਠਾ ਕਰਾਂਗੇ, ਫਿਰ ਵਧੀਆ ਤਰੀਕੇ ਨਾਲ ਆਪਣਾ ਗਲਾਫ ਚੜ੍ਹ ਜਾਊਗਾ। ਗਲਾਫ ਨੂੰ ਜੀ ਆਪਾਂ ਬਾਅਦ ਵਿੱਚ ਉੱਪਰ ਵਿਛਾਵਾਂਗੇ, ਪਹਿਲਾਂ ਆਪਾਂ ਨਾ ਕੰਬਲ ਨੂੰ ਵਿਛਾ ਲੈਂਦੇ ਹਾਂ ਚੰਗੀ ਤਰ੍ਹਾਂ ਨਾਲ। ਹੁਣ ਦੇਖੋ ਜੀ, ਆਪਾਂ ਨੇ ਬੈੱਡ ਦੇ ਉੱਤੇ ਗਲਾਫ ਬੈੱਡ ਦੇ ਉੱਤੇ ਦੇਖੋ ਜੀ ਆਪਾਂ ਨੇ ਕੰਬਲ ਲਿਆ ਵਿਛਾ, ਜਿਹੜਾ ਹੁਣ ਆਪਣਾ ਇਹ ਬੈੱਡ ਦੇ ਉੱਤੇ ਆਪਾਂ ਨੇ ਜੀ ਕੰਬਲ ਨੂੰ ਵਿਛਾ ਲਿਆ ਚੰਗੀ ਤਰ੍ਹਾਂ ਨਾਲ। ਤੇ ਹੁਣ ਆਪਾਂ ਜਿਹੜਾ ਗਲਾਫ ਆ ਨਾ, ਇਹਨੂੰ ਆਪਾਂ ਪੁੱਠਾ ਕਰ ਲਾਂਗੇ, ਠੀਕ ਆ ਜੀ। ਪੁੱਠਾ ਕਰਨ ਦਾ ਇਹੀ ਤਰੀਕਾ ਹੈ ਜੀ, ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ ਚੜ੍ਹ ਜਾਂਦਾ। ਲਓ ਜੀ, ਹੁਣ ਆਪਾਂ ਨੇ ਗਲਾਫ ਨੂੰ ਪੁੱਠਾ ਕਰ ਲਿਆ, ਤੇ ਹੁਣ ਬਸ ਇਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਖੂੰਜੇ ਫੜ ਕੇ ਤੇ ਇਹਨੂੰ ਉੱਪਰ ਚੜ੍ਹਾ ਦਿਓ। ਲਓ ਜੀ, ਆਪਾਂ ਨੇ ਨਾ ਕੰਬਲ ਦੇ ਉੱਪਰ ਗਲਾਫ ਨੂੰ ਐਨ ਚੰਗੀ ਤਰ੍ਹਾਂ ਨਾਲ ਦਿੱਤਾ ਚੜ੍ਹਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਚੜ੍ਹ ਗਿਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਚੜ੍ਹ ਜਾਂਦਾ, ਦੇਖੋ ਜੀ। ਤੇ ਹੁਣ ਆਪਾਂ ਦੇਖੋ ਜੀ ਇਹਨੂੰ ਕਿਵੇਂ ਫਿੱਟ ਕਰਨਾ ਆ। ਇੱਕ ਲੈਣੀ ਆਪਾਂ ਨੇ ਸੂਈ ਧਾਗਾ, ਤੁਹਾਨੂੰ ਦੱਸ ਰਹੇ ਹਾਂ। ਲਓ ਜੀ, ਆਪਾਂ ਨੇ ਦੋ ਬਟਨ ਲਏ ਨੇ ਜਿਨ੍ਹਾਂ ਦੇ ਨਾਲ ਆਪਾਂ ਕਵਰ ਨੂੰ ਫਿੱਟ ਕਰਾਂਗੇ, ਠੀਕ ਹੈ ਜੀ। ਤੇ ਤੁਸੀਂ ਦੋ ਖੂੰਜਿਆਂ ਦੇ ਉੱਤੇ ਹੀ ਜੇ ਦੋ ਬਟਨ ਫਿੱਟ ਕਰ ਦੋਗੇ, ਤੁਹਾਡਾ ਇਹ ਕੰਬਲ ਦੇ ਵਿੱਚੋਂ ਕਵਰ ਬਿਲਕੁਲ ਵੀ ਇਕੱਠਾ ਨਹੀਂ ਹੋਊਗਾ। ਲਓ ਜੀ, ਆਪਾਂ ਨੇ ਇੱਕ ਵੱਡੀ ਸੂਈ ਲੈ ਲਈ ਤੇ ਆਪਾਂ ਇਹਨਾਂ ਨੂੰ ਫਿੱਟ ਕਿਵੇਂ ਕਰਨਾ ਆ, ਇਸ ਤਰੀਕੇ ਨਾਲ ਤੁਸੀਂ ਇੱਥੇ ਬਟਨ ਰੱਖ ਕੇ ਲਓ ਜੀ, ਆਪਾਂ ਨੇ ਇੱਕ ਦਾ ਬਟਨ ਫਿੱਟ ਕਰਤਾ, ਦੂਸਰਾ ਬਟਨ ਵੀ ਇਸੇ ਤਰੀਕੇ ਨਾਲ ਆਪਾਂ ਖੂੰਜੇ ਦੇ ਉੱਤੇ ਫੁੱਟ ਫਿੱਟ ਕਰ ਦਾਂਗੇ। ਤੇ ਦੇਖੋ ਜੀ, ਸਾਰੀ ਰਜਾਈ ਦੇ ਵਿੱਚ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ। ਕਈ ਵਾਰੀ ਰਜਾਈ ਹੋਵੇ, ਕੰਬਲ ਹੋਵੇ, ਉਹਦੇ ਉੱਤੇ ਜਦੋਂ ਆਪਾਂ ਕਵਰ ਨੂੰ ਫਿੱਟ ਕਰਦੇ ਹਾਂ ਤੇ ਫਿਰ ਆਪਾਂ ਨੂੰ ਬਹੁਤ ਔਖਾ ਲੱਗਦਾ ਵਾਰ-ਵਾਰ ਉਹਨੂੰ ਸੈੱਟ ਕਰਨਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਦੋ ਹੀ ਬਟਨ ਇਹਨਾਂ ਨੂੰ ਲਗਾ ਸਕਦੇ ਹੋ ਤੇ ਤੁਹਾਡੀ ਰਜਾਈ ਹੋਵੇ ਚਾਹੇ ਕੰਬਲ ਹੋਵੇ, ਸਾਰੀ ਸਰਦੀ ਵਿੱਚ ਬਿਲਕੁਲ ਨਹੀਂ ਕਵਰ ਹਿੱਲੂਗਾ ਇਹਦਾ ਜੋ ਵੀ ਹੈਗਾ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਤਰੀਕਾ ਆ ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਜਿਹੜੀਆਂ ਆਪਾਂ ਨੇ ਦੋ ਵੀਡੀਓ ਪਹਿਲਾਂ ਵੀ ਪਾਈਆਂ ਸੀਗੀਆਂ ਤੇ ਇੱਕ ਡੋਰੀ ਦੀ ਤੇ ਇੱਕ ਬਟਨ ਆਪਾਂ ਨੇ ਉਹ ਅਲੱਗ ਤਰੀਕੇ ਨਾਲ ਲਗਾ ਕੇ ਦਿਖਾਇਆ ਸੀ, ਬਹੁਤ ਹੀ ਜ਼ਿਆਦਾ ਤੁਸੀਂ ਉਹ ਵੀਡੀਓ ਨੂੰ ਪਿਆਰ ਦਿੱਤਾ।
ਬਹੁਤ ਹੀ ਵਧੀਆ ਤਰੀਕਾ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਪਲੀਜ਼। ਲਓ ਜੀ, ਬਹੁਤ ਹੀ ਸੌਖੇ ਤਰੀਕੇ ਨਾਲ ਆਪਣੇ ਬਟਨ ਲੱਗ ਕੇ ਦੋਨੇ ਰੈਡੀ ਹੋ ਗਏ ਤੇ ਹੁਣ ਤੁਹਾਡੀ ਸਾਰੀ ਸਰਦੀ ਵਿੱਚ ਕਵਰ ਨਹੀਂ ਹਿੱਲੂਗਾ, ਠੀਕ ਆ ਜੀ।
ਲਓ ਜੀ, ਆਪਾਂ ਨੇ ਕੰਬਲ ਦੇ ਉੱਤੇ ਕਵਰ ਨੂੰ ਫਿੱਟ ਕਰਤਾ, ਕਵਰ ਦੇ ਉੱਪਰ ਆਪਾਂ ਨੇ ਬਟਨ ਨੂੰ ਵੀ ਫਿੱਟ ਕਰਤਾ, ਜਿਹੜਾ ਤੁਹਾਡੀ ਸਾਰੀ ਸਰਦੀ ਵਿੱਚ ਇਹ ਕਵਰ ਬਿਲਕੁਲ ਵੀ ਹਿੱਲੂਗਾ ਨਹੀਂ, ਠੀਕ ਹੈ ਜੀ। ਰਜਾਈ ਹੋਵੇ ਚਾਹੇ ਕੰਬਲ ਹੋਵੇ, ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਫਿੱਟ ਕਰ ਸਕਦੇ ਹੋ। ਆਪਾਂ ਨੇ ਦੋ ਵੀਡੀਓ ਪਹਿਲਾਂ ਵੀ ਪਾਈਆਂ ਸੀ, ਉਹਨਾਂ ਵਿੱਚ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਹੀ ਵਧੀਆ ਲੱਗਿਆ ਤੁਹਾਨੂੰ ਆਈਡੀਆ ਇਹ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਚਲੋ ਆਪਾਂ ਜੀ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।